ਤੇ ਜਦੋਂ ਭੈਣੇ ਤੁਸੀਂ ਇਸ ਘਰ 'ਚ ਆਏ ਹਨਾ ਪਹਿਲੀ ਵਾਰੀ, ਤੇ ਫਿਰ ਆਪਾਂ ਨੂੰ ਮਤਲਬ ਜ਼ਿੰਦਗੀ ਬਹੁਤ ਬਦਲ ਜਾਂਦੀ ਆ।
ਹਾਂਜੀ।
ਆਪਾਂ ਕਹਿੰਦੇ ਆ ਵੀ ਜ਼ਿੰਦਗੀ ਤੁਹਾਡੀ ਇੱਕ ਦਿਨ 'ਚ ਹਨਾ ਟੋਟਲੀ ਬਦਲ ਜਾਂਦੀ ਆ।
ਹਾਂਜੀ। ਹਾਂਜੀ, ਟੋਟਲੀ ਬਦਲ ਜਾਂਦੀ ਹੈ।
ਤੁਸੀਂ ਪਤਾ ਨਹੀਂ ਕਿਵੇਂ ਚਾਬੀ ਦਿੱਤੇ ਗੁੱਡੇ ਵਾਂਗੂ ਜ਼ਿੰਮੇਵਾਰ ਹੋ ਜਾਂਦੇ ਹੋ ਹਨਾ, ਵੀ ਉਹ ਜ਼ਿੰਮੇਵਾਰੀ ਜਿਹੜੀ ਮਾਂ ਸਾਲ ਤੋਂ ਸਿਖਾ ਰਹੀ ਹੁੰਦੀ ਆ, 2 ਸਾਲ ਤੋਂ ਕਹਿੰਦੀ ਹੁੰਦੀ ਆ ਸਵੇਰੇ ਸਾਜਰੇ ਉੱਠ, ਆਹ ਕੰਮ ਕਰ ਹਨਾ, ਇੱਕੋ ਦਿਨ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਤੇ ਤੁਹਾਨੂੰ ਕੋਈ ਏਦਾਂ ਤਾਂ ਨਹੀਂ ਲੱਗਿਆ ਵੀ ਮੇਰੀ ਜ਼ਿੰਦਗੀ ਬਹੁਤ ਜ਼ਿਆਦਾ ਬਦਲ ਗਈ?
ਨਹੀਂ, ਏਦਾਂ ਤਾਂ ਨਹੀਂ ਕੁਛ ਵੀ ਲੱਗਿਆ, ਪਰ ਹਾਂ ਪਹਿਲਾਂ ਥੋੜਾ ਡਰ ਸੀਗਾ, ਕਿਉਂਕਿ ਉਹ ਤਾਂ ਹੁੰਦਾ ਹੀ ਆ ਨੈਚੁਰਲੀ ਹਨਾ ਕਿ ਨਵੇਂ ਘਰ 'ਚ ਜਾਣਾ ਕਿ ਪਤਾ ਨਹੀਂ, ਜਿੱਦਾਂ ਕਹਿ ਦਿੰਦੇ ਕਿ ਅੱਗੇ ਕਿੱਦਾਂ ਹੋਣਾ ਹੈ ਨਾ, ਮੈਂ ਕਿੱਦਾਂ ਐਡਜਸਟ, ਪਹਿਲਾਂ ਸੀਗਾ।
ਹੂੰ। ਹਾਂ।
ਪਰ ਜਦੋਂ ਫਿਰ ਮੈਂ ਘਰ 'ਚ ਇੱਥੇ ਆਈ, ਫਿਰ ਬਾਕੀ ਸਾਰੇ ਹੀ ਇੱਦਾਂ ਨਹੀਂ ਸੀਗਾ। ਤੁਸੀਂ ਵੀ ਹੁਣ ਮਿਲੇ ਆ ਮੰਮੀ ਡੈਡੀ ਨੂੰ, ਕਦੀ ਮਤਲਬ ਇਹਨਾਂ ਨੇ ਕਦੀ ਵੀ ਇੱਦਾਂ ਨਹੀਂ ਮੈਨੂੰ ਫੀਲ ਹੀ ਨਹੀਂ ਹੋਣ ਦਿੱਤਾ ਕਿ ਮੈਂ ਕਿਸੇ ਨਵੇਂ ਘਰ 'ਚ ਆਈ ਹਾਂ।
ਹੂੰ। ਹੂੰ।
ਮਤਲਬ ਮੈਂ ਬਹੁਤ ਛੇਤੀ ਐਡਜਸਟਮੈਂਟ ਹੋ ਗਈ ਸੀ ਮੇਰੀ ਇੱਥੇ ਬਿਲਕੁਲ ਵੀ।
ਇੱਕ ਮੇਰੀ ਸਿਸਟਰ ਜਾਣਦੀ ਸੀ ਇਹਨਾਂ ਨੂੰ, ਇੱਕੋ
ਉਹ ਫਿਰ ਪਹਿਲਾਂ
ਹਾਂ,
ਕਾਲਜ 'ਚ
ਤੋਂ ਜਾਣਦੇ ਸੀ ਨਾ,
ਸਹੇਲੀਆਂ
ਪੜ੍ਹਦੇ ਸੀਗੇ,
ਆਪਾਂ ਫਰੈਂਡਸ
ਹੋ ਗਈਆਂ।
ਉਹਨਾਂ ਵੀ ਬਹੁਤ ਫਰਕ ਪੈ ਜਾਂਦਾ ਹੈ।
ਹੀ ਸੀਗੇ ਆ, ਉਹਦੇ ਨਾਲ ਵੀ ਕਾਫੀ ਫਰਕ ਪੈਂਦਾ।
ਹਾਂਜੀ।
ਤੇ ਫਿਰ ਬਸ ਮੈਨੂੰ ਲੱਗਿਆ ਹੀ ਨਹੀਂ ਕਿ ਮੈਂ ਕਿਸੇ ਓਪਰੇ ਘਰ ਚ ਆਈ ਹਾਂ।
ਉਹਨਾਂ ਦਾ ਵਿਆਹ ਤੁਹਾਡੇ ਤੋਂ ਬਾਅਦ ਹੋਇਆ?
ਹਾਂਜੀ, ਉਹਨਾਂ ਦਾ ਮੇਰੇ ਤੋਂ ਜਿੱਦਾਂ ਸਾਡਾ ਜਨਵਰੀ ਚ ਸੀ, ਉਹਨਾਂ ਦਾ ਜੁਲਾਈ ਚ।
ਅੱਛਾ, ਫਿਰ ਇਹ ਕਿਵੇਂ ਸੀਗੀ?
ਹਾਂਜੀ।
ਮੈਂ ਹੁਣ ਇਹ ਸਵਾਲ ਭਾਜੀ ਨੂੰ ਪੁੱਛੂੰਗੀ ਵੀ ਨਨਾਣ ਭਰਜਾਈ ਦੀ ਕਿਵੇਂ ਸੀਗੀ, ਵਧੀਆ?
ਬਹੁਤ ਵਧੀਆ ਸੀ।
ਹਾਂਜੀ।
ਹਾਂ, ਕੋਈ ਕੋਈ ਚੱਕਰ ਨਹੀਂ, ਬਹੁਤ ਵਧੀਆ। ਇਹਨਾਂ ਦੀ ਜਿੱਦਾਂ ਆਮ ਸਹੇਲੀਆਂ ਹੁੰਦੀਆਂ ਆ, ਹਾਂ, ਜਾਂ ਭੈਣਾਂ ਹੋ ਗਈਆਂ, ਇਸ ਤਰ੍ਹਾਂ ਗੱਲਾਂ ਬਾਤਾਂ ਹੁੰਦੀਆਂ ਸੀ।
ਹਾਂਜੀ। ਹੂੰ।
ਹਾਂ।
ਤੇ ਇਹਨਾਂ ਨਾਲ ਤੁਹਾਨੂੰ ਇਹਨਾਂ ਦਾ ਸੁਭਾਅ ਕਿਵੇਂ ਲੱਗਿਆ? ਕਿਉਂਕਿ ਸਵਾ ਮਹੀਨਾ ਤਾਂ ਤੁਸੀਂ ਇਹਨਾਂ ਨਾਲ ਕਦੀ ਫੋਨ ਤੇ ਇੱਕ ਵਾਰ ਤੁਹਾਡੀ ਗੱਲ ਹੋਈ ਨਾ, ਉਦੋਂ ਤਾਂ ਆਪਾਂ ਸਾਰੇ ਵਧੀਆ ਹੀ ਹੁੰਦੇ ਆ। ਤੇ ਅਸਲ 'ਚ ਫਿਰ ਬਾਅਦ 'ਚ ਜਿਵੇਂ ਜਿਵੇਂ ਵਾਹ ਪੈਂਦਾ, ਕਈ ਕੁੜੀਆਂ ਤਾਂ ਕਹਿਣਗੀਆਂ ਵੀ ਮੈਨੂੰ ਤਾਂ ਡਰ ਹੀ ਬਹੁਤ ਲੱਗਦਾ ਸੀਗਾ ਆਪਦੇ ਘਰ ਵਾਲੇ ਤੋਂ, ਹਨਾ।
ਹਾਂਜੀ। ਹਾਂਜੀ।
ਸਾਡੇ ਭੂਆ ਜੀ ਹੁਣੇ ਜਾਂ ਸਾਡੇ ਮੰਮੀ ਹੁਣਾਂ ਦਾ ਟਾਈਮ ਇਹੋ ਜਿਹਾ ਹੀ ਸੀਗਾ।
ਹਾਂਜੀ।
ਤੇ ਹੁਣ ਤਾਂ ਚਲੋ ਆਪਾਂ ਫੇਰ ਆਪਾਂ ਤਾਂ ਉਹਨਾਂ ਨਾਲ ਵੀ ਦੋ ਵੱਧ ਹੀ ਬੋਲ ਦਿੰਦੇ ਹੁੰਦੇ ਆ ਕਈ ਵਾਰੀ।
ਹਾਂਜੀ, ਹਾਂਜੀ। ਹਾਂਜੀ।
ਹਾਂ,
ਹਾਂਜੀ।
ਤੇ ਇਹਨਾਂ ਨਾਲ ਤੁਹਾਨੂੰ ਐਵੇਂ ਲੱਗਦਾ ਸੀ ਕੋਈ ਗੱਲ ਕਹਿਣ ਤੋਂ ਮੈਨੂੰ ਡਰ ਲੱਗਦਾ, ਜਾਂ ਮੁੰਡਿਆਂ ਦਾ ਸੁਭਾਅ ਕਈ ਵਾਰ ਆਪਾਂ ਕਹਿੰਦੇ ਹਾਂ ਕਿ ਕਈਆਂ ਦਾ ਵਧੀਆ ਨਹੀਂ ਹੁੰਦਾ ਹੈ ਨਾ?
ਹਾਂਜੀ, ਨਹੀਂ ਨਹੀਂ, ਇੱਦਾਂ ਤਾਂ ਇਹ ਵੀ ਪੂਰਾ ਸਾਥ ਦਿੰਦੇ ਰਹੇ ਆ, ਕਦੀ ਨਹੀਂ ਇੱਦਾਂ ਨਹੀਂ ਕੁਛ, ਕਦੀ ਵੀ ਨਹੀਂ ਇੱਦਾਂ ਹੋਇਆ ਕਿ ਮੈਂ ਕੁਛ, ਮੈਨੂੰ ਮਤਲਬ ਕੋਈ ਵੀ ਦਿਲ ਦੀ ਗੱਲ ਆ ਮੈਂ ਸ਼ੇਅਰ ਕਰ ਸਕਦੀ ਸੀ।
ਅੱਛਾ।
ਮੈਨੂੰ ਪਹਿਲੇ ਦਿਨ ਹੀ ਜਦੋਂ ਮੈਂ ਗੱਲ ਕੀਤੀ ਇਹਨਾਂ ਨਾਲ, ਉਹ ਤੋਂ ਬਾਅਦ ਮੈਂ ਪਹਿਲਾਂ ਮੈਨੂੰ ਸੀਗਾ ਥੋੜ੍ਹਾ ਜਿਹਾ ਡਰ, ਤੇ ਕਿਉਂਕਿ ਮਤਲਬ ਸਾਡੇ ਰਿਲੇਟਿਵਸ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਰਿਸ਼ਤੇਦਾਰੀਆਂ 'ਚ ਹੁੰਦੀਆਂ ਕਾਫੀ, ਜਿੱਦਾਂ ਮਤਲਬ ਇਹ ਕਹਿੰਦੇ ਸੀ ਕਿ ਮੁੰਡਾ ਬੋਲਦਾ ਘੱਟ ਹੈ, ਹਨਾ।
ਹੂੰ। ਹੂੰ।
ਮੈਂ ਕਿਹਾ ਹਾਏ ਬੋਲਦੇ ਘੱਟ ਆ ਤਾਂ ਮੈਂ ਤਾਂ ਬਹੁਤ ਬੋਲਦੀ ਹਾਂ, ਤਾਂ ਫਿਰ ਮੇਰਾ ਕਿੱਦਾਂ,
ਇਹ ਤਾਂ ਵਧੀਆ ਗੱਲ ਹੈ।
ਸਹੀ ਗੱਲ ਹੈ।
ਕਿਉਂਕਿ ਮੈਂ ਕਿਹਾ ਫਿਰ ਤਾਂ ਔਖਾ ਹੈ ਨਾ ਕਿ ਫਿਰ ਮੈਂ ਇੱਦਾਂ ਮੇਰਾ ਫਿਰ ਮੈਂ ਕਿੱਦਾਂ ਰਹੂੰਗੀ, ਮੇਰਾ ਦਿਲ ਕਿੱਦਾਂ ਲੱਗੂਗਾ ਨਾ।
ਹਾਂਜੀ।
ਮੈਂ ਕਿਹਾ ਇਹ ਨਾ ਹੋਵੇ ਕਿ ਬਿਲਕੁਲ ਹੀ ਨਾ ਬੋਲਦੇ ਹੋਣ ਨਾ ਇੱਕਦਮ, ਇੱਕ ਬੰਦਾ ਹੁੰਦਾ ਨਾ ਬਿਲਕੁਲ ਸੀਰੀਅਸ ਹੈ ਨਾ ਕਿ ਬਸ ਓਨੀ ਕੁ ਗੱਲ ਕਰਨੀ ਹੈ, ਇਹ ਤੋਂ ਜ਼ਿਆਦਾ ਨਹੀਂ ਕਰਨੀ, ਪਰ ਨਹੀਂ, ਇਹ ਤਾਂ ਟੋਟਲੀ ਚੇਂਜ ਹੀ ਸੀਗੇ ਮਤਲਬ।
ਹਾਂਜੀ।
ਅਸੀਂ ਨਾ ਤਕਰੀਬਨ 5-6 ਇੱਕ ਦਿਨ ਵਿਆਹ ਤੋਂ ਬਾਅਦ ਫਿਰ ਜਿੱਦਾਂ ਮੌਸਮ ਵਧੀਆ ਹੋ ਗਿਆ, ਫਿਰ ਅਸੀਂ ਸ਼ਿਮਲੇ ਗਏ ਸੀ।
ਹਾਂਜੀ। ਹੂੰ, ਹੂੰ।
ਉਹ ਜਿਹੜੀ ਫੁਟੇਜ ਚੱਲ ਰਹੀ ਹੈ ਨਾ, ਜਿਹੜੀ ਵਾਇਰਲ ਹੋਈ ਹੈ, ਉਹ ਸ਼ਿਮਲੇ ਨੂੰ ਜਾਂਦਿਆਂ ਦੀ ਹੈ।
ਅੱਛਾ। ਹਾਂਜੀ। ਅੱਛਾ ਜੀ।
ਤੇ ਉਹ ਕੈਮਰਾ ਮੈਂ ਲੈ ਕੇ ਆਇਆ ਸੀ ਆਸਟ੍ਰੇਲੀਆ ਤੋਂ, ਤੇ ਛੋਟਾ ਹੈਂਡੀਕੈਮ ਸੀਗਾ ਉਹ ਨਾ, ਫਿਰ ਉਹਦੀ ਉਹ LCD ਇੱਦਾਂ ਚੇਂਜ ਹੋ ਕੇ ਫਰੰਟ ਨੂੰ ਹੋ ਜਾਂਦੀ ਹੈ, ਤੇ ਉਸ ਟਾਈਮ ਉਹ ਗੱਡੀ 'ਚ ਬੈਠਿਆਂ ਨੇ ਉਹ ਸੈਲਫੀ ਲਈ ਸੀ।
ਹੂੰ। ਹਾਂ।
ਬਾਅਦ ਵਿੱਚ ਵੀ ਉੱਥੇ ਵੀਡੀਓ ਬਣਾਏ ਸੀਗੇ ਸ਼ਿਮਲੇ 'ਚ, ਉਹ ਘੁੰਮਦੇ ਫਿਰਦਿਆਂ ਦੇ, ਸ਼ਾਪਿੰਗ ਕਰਦਿਆਂ ਦੇ। ਅਸਲ ਦੇ ਵਿੱਚ ਸਾਡੇ ਨਾਲ ਕੋਈ ਬੰਦਾ ਹੈ ਨਹੀਂ ਸੀ ਵੀਡੀਓ ਬਣਾਉਣ ਵਾਲਾ। ਜਿੱਦਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਤੁਰਦੇ ਆਓ, ਮੈਂ ਤੁਹਾਡੀ ਬਣਾਉਣਾ, ਤੇ ਜਦ ਮੈਂ ਆਊਂਗਾ ਤਾਂ ਮੇਰੀ ਬਣਾਇਓ। ਤਾਂ ਇਸ ਤਰ੍ਹਾਂ ਬਣਾਉਂਦੇ ਰਹੇ।
ਹੂੰ।
ਕੁਛ ਵੀਡੀਓ ਸਾਡੇ ਉੱਥੇ ਉਹ ਜਿਹਦੇ ਨਾਲ ਇੱਕ ਉੱਥੇ ਹਿਮਾਚਲੀ ਹੁੰਦੇ ਆ ਨਾ, ਉਹਨੇ
ਹਿਮਾਚਲੀ ਸੀ।
ਹਾਂਜੀ।
ਫੋਟੋ ਵਗੈਰਾ ਖਿੱਚਣੀ ਸੀ, ਕਹਿੰਦੇ ਤੁਹਾਡੀ ਫੋਟੋ ਖਿੱਚ ਦਿੰਦੇ ਇੱਥੇ। ਉਹ ਕਹਿੰਦੇ ਵੀਡੀਓ ਨਾ, ਤੁਹਾਡੀ ਵੀਡੀਓ ਵੀ ਮੈਂ ਬਣਾ ਦਊਂਗਾ।
ਹੂੰ।
ਕੁਛ ਵੀਡੀਓ ਉਹਦੇ ਕੋਲੋਂ ਬਣਵਾਈ ਸੀਗੀ।
ਹੂੰ।
ਤੇ ਅਸੀਂ ਇੱਦਾਂ ਫਿਰ ਉੱਥੇ ਤਕਰੀਬਨ 2 ਕੁ ਦਿਨ ਉੱਧਰ ਰਹੇ ਸੀ, ਫਿਰ ਇੱਕ ਦੋ ਜਗ੍ਹਾ ਹੋਰ ਗਏ ਸੀਗੇ।
ਹਾਂਜੀ। ਹੂੰ।
ਇੱਦਾਂ ਮਤਲਬ ਇੱਕ ਮਹੀਨਾ ਤਾਂ ਅਸੀਂ, ਇੱਕ ਡੇਢ ਮਹੀਨਾ ਇੱਦਾਂ ਘੁੰਮਦੇ ਫਿਰਦੇ ਰਹੇ ਹਾਂ।
ਹਾਂਜੀ।
ਹਾਂ ਉਹ
ਦੇਖੋ ਹੁਣ ਇਹ ਚੀਜ਼ਾਂ ਜੀਆਂ ਤਾਂ ਹੁਣ ਚੱਲੀਆਂ ਨੇ ਕਿ ਆਪਾਂ ਜਿੱਥੇ ਵੀ ਜਾਂਦੇ ਹਾਂ ਹਨਾ, ਆਪਣੀਆਂ ਵੀਡੀਓਜ਼ ਲੋਕੀ ਬਣਾਉਂਦੇ ਨੇ। ਹੁਣ ਤਾਂ ਘੁੰਮਣ ਨਾਲੋਂ ਵੀ ਜ਼ਿਆਦਾ ਲੁਤਫ ਲੈਣ ਨਾਲੋਂ ਵੀ
ਹੂੰ
ਹਾਂਜੀ,
ਆਹ
ਹੂੰ ਹੂੰ ਹੂੰ
ਉਹ ਹਾਂਜੀ,
ਚੀਜ਼ਾਂ ਦਾ ਹੋ ਗਿਆ ਹਨਾ।
ਹੂੰ।
ਹੂੰ।
ਅੱਗੇ ਹੁੰਦਾ ਸੀ ਬਸ ਆਪਾਂ ਇੱਕ ਫੋਟੋਆਂ ਖਿਚਵਾਉਂਦੇ ਹੁੰਦੇ ਸੀਗੇ,
ਹਾਂਜੀ,
ਹਾਂਜੀ।
ਪਰ ਤੁਹਾਨੂੰ ਲੱਗਿਆ ਨੀ ਵੀ ਮੁੰਡੇ ਨੂੰ ਤਾਂ ਵਿਆਹ ਦਾ ਚਾਅ ਹੀ ਬੜਾ ਹੈ ਤੇ ਬੜਾ ਵੀਡੀਓ ਵਗੈਰਾ ਬਣਾ ਰਹੇ ਨੇ ਨਾ, ਵੀ ਉਹ ਮਤਲਬ ਕਿੰਨਾ ਚਾਅ ਹੈ ਘਰ ਵਾਲੇ ਨੂੰ ਨਾ।
ਹਾਂਜੀ।
ਨਹੀਂ ਤਾਂ ਕਈ ਤਾਂ ਐਵੇਂ ਦਾ ਵੀ ਤੁਹਾਨੂੰ ਲੈ ਜਾਣਗੇ ਕਿਤੇ ਤੇ ਸਾਰੇ ਰਸਤੇ ਬੋਲਦੇ ਹੀ ਨਹੀਂ।
ਹਾਂਜੀ। ਨਹੀਂ, ਪਹਿਲੇ ਮੈਂ ਇਹੀ ਸੋਚਦੀ ਸੀ, ਮੈਂ ਕਿਹਾ ਜਿੱਦਾਂ ਕਹਿੰਦੇ ਆ ਕਿ ਬੋਲਦੇ ਘੱਟ ਹੈ ਹਨਾ, ਤੇ ਮੈਂ ਕਿਹਾ ਫਿਰ ਤਾਂ ਮੈਨੂੰ ਔਖਾ ਲੱਗੇਗਾ ਬਹੁਤ ਜ਼ਿਆਦਾ ਕਿ ਬੋਲਦੇ ਘੱਟ ਹੈ, ਬਟ ਨਹੀਂ, ਮਤਲਬ ਵਧੀਆ ਹੈ।
ਹਾਂਜੀ। ਹੂੰ।
ਇਹਨਾਂ ਨੂੰ ਇਹ ਚੀਜ਼ ਦਾ ਸ਼ੁਰੂ ਤੋਂ ਹੀ ਸ਼ੌਕ ਹੈ ਨਾ, ਵੀਡੀਓ ਦਾ, ਫੋਟੋ ਦਾ। ਹੁਣ ਇਹਨਾਂ ਕੋਲ ਜਿੰਨੀਆਂ ਕੁ ਮੈਮਰੀਜ਼ ਪਈਆਂ, ਮੇਰੇ ਖਿਆਲ 'ਚ ਸਾਡੇ ਘਰ 'ਚ ਹੋਰ ਕਿਸੇ ਕੋਲ ਨਹੀਂ ਆ।
ਹੂੰ।
ਬੱਚਿਆਂ ਦੀਆਂ ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਇਹਨਾਂ ਨੇ ਹਰ ਵੇਲੇ ਕੈਮਰਾ ਹੱਥ 'ਚ, ਮੈਂ ਕਿਹਾ ਕੀ ਤੁਸੀਂ ਕਰਦੇ ਰਹਿੰਦੇ ਹਰ ਟਾਈਮ ਹੈ ਨਾ, ਤੁਸੀਂ ਇੱਕੋ ਹੀ ਕੰਮ।
ਬੱਚਿਆਂ ਦੀਆਂ ਨਾ
ਹਾਂਜੀ।
ਬੱਚਿਆਂ ਦੀਆਂ ਵੀ ਛੋਟੇ ਹੁੰਦਿਆਂ ਦੀਆਂ ਇਹਨਾਂ ਨੇ ਬਣਾਈ ਜਾਣੀਆਂ, ਕਿਤੇ ਖੇਡਦੇ ਆ, ਕੱਪੜੇ ਨਹੀਂ ਵੀ ਗੰਦੇ ਵੀ ਪਾਏ ਆ ਤਾਂ ਵੀ ਮੈਂ ਕਹਿਣਾ ਤੁਸੀਂ ਕਿਉਂ ਗੰਦਿਆਂ ਦੀ ਬਣਾਉਂਦੇ ਰਹਿੰਦੇ ਆ, ਕਹਿੰਦੇ ਨਹੀਂ ਤੈਨੂੰ ਨਹੀਂ ਪਤਾ।
ਹੂੰ।
ਬਟ ਹੁਣ ਮੈਨੂੰ ਹੋਇਆ ਕਿ ਨਹੀਂ, ਉਹ ਮਤਲਬ ਵਧੀਆ ਹੀ ਸੀਗਾ ਨਾ ਜੋ ਵੀ ਕਰਦੇ ਸੀ, ਉਹ ਸਾਰੀਆਂ
ਹੂੰ।
ਮੇਰੇ ਕੋਲ ਹੁਣ ਜਿਹੜਾ ਮੇਰਾ ਬੇਟਾ ਆ, ਉਹਦੀ
ਮੈਮਰੀਜ਼
ਹਾਂ।
1 ਸਾਲ ਤੋਂ ਲੈ ਕੇ ਜਦ ਤੱਕ ਚਲੋ ਜਦ ਬੜਾ ਹੋ ਗਿਆ ਫਿਰ ਤਾਂ ਨਹੀਂ ਬਣਾਈਆਂ, ਪੁਰਾਣੀਆਂ ਵੀਡੀਓ ਸਾਰੀਆਂ ਪਈਆਂ ਉਹਦੀਆਂ
ਸ਼ੁਰੂ ਤੋਂ ਲੈ ਕੇ।
ਹਾਂਜੀ।
ਜਦ ਦੀਆਂ 2003 4 ਦੀਆਂ, 5 ਦੀਆਂ। ਮੇਰੇ ਕੋਲ ਹਮੇਸ਼ਾ ਇੱਕ ਕੈਮਰਾ ਮੈਂ ਹਮੇਸ਼ਾ ਰੱਖਿਆ 1998 ਤੋਂ ਨਾ, ਇੱਕ ਜਾਂ ਦੋ ਕੈਮਰੇ ਮੇਰੇ ਕੋਲ ਹਮੇਸ਼ਾ ਹੀ ਹੁੰਦੇ ਹੀ ਆ।
ਹੂੰ। ਮੈਨੂੰ ਲੱਗਦਾ ਇਹ ਥੋੜਾ ਜਿਹਾ ਤੁਹਾਨੂੰ ਜਿਵੇਂ ਬਾਹਰ ਤੁਸੀਂ ਰਹਿ ਕੇ ਆਏ ਹੈ ਨਾ, ਉੱਥੋਂ ਵੀ ਇਹ ਚੀਜ਼ ਲੱਗੀ ਹੋਣੀ ਵੀ ਉਹ ਲੋਕ ਕਿਵੇਂ ਆਪਣੀਆਂ ਚੀਜ਼ਾਂ ਨੂੰ ਸੰਭਾਲਦੇ ਨੇ, ਆਪਣੀਆਂ ਮੈਮਰੀਜ਼ ਨੂੰ।
ਹੂੰ ਹੂੰ।
ਸਾਡੇ ਤਾਂ ਇੱਥੇ ਜੇ ਮੇਰੇ ਵਰਗਾ, ਹੁਣ ਮੈਂ ਕਿੰਨੀ ਕੁ ਕਿਤੇ ਪੁਰਾਣੇ ਜ਼ਮਾਨੇ ਦੀ ਹੈ ਨਾ, 40 ਸਾਲ ਉਮਰ ਆ ਜਾਏ ਜੀ, ਘਰਦਿਆਂ ਨੂੰ ਕਹਿ ਦੂੰ ਬਚਪਨ ਦੀਆਂ ਦੋ ਫੋਟੋ ਮਸਾਂ ਦੋ ਲੱਭਣਗੀਆਂ, ਸਾਡੇ ਕੋਲ ਹੁੰਦੀਆਂ ਹੀ ਨਹੀਂ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਮੈਨੂੰ ਲੱਗਦਾ ਅਸੀਂ ਵਿਆਹ ਸ਼ਾਦੀ ਤੋਂ ਇਲਾਵਾ ਹੁਣ ਥੋੜਾ ਜਿਹਾ ਇਹ ਚੀਜ਼ ਹੋ ਗਈ, ਹੁਣ ਤਾਂ ਜ਼ਿਆਦਾ ਹੀ ਹੋ ਗਈ ਸਾਡੇ, ਪਰ ਪਹਿਲਾਂ ਤਾਂ ਵਿਆਹ ਸ਼ਾਦੀਆਂ ਤੋਂ ਇਲਾਵਾ ਤੁਹਾਡੀ ਫੋਟੋ ਹੀ ਨਹੀਂ ਸੀ ਹੁੰਦੀ ਕਿਸੇ ਕੋਲ, ਹੈ ਨਾ।
ਹਾਂਜੀ। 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 ਹਾਂਜੀ, ਕਿਸੇ ਕੋਲ ਹੁੰਦੀ ਹੀ ਨਹੀਂ ਸੀ।
ਨਹੀਂ, ਫੋਟੋ ਤਾਂ ਸਾਡੇ ਤਕਰੀਬਨ ਸਾਡੇ ਫਾਦਰ ਸਾਹਿਬ ਬਾਹਰ ਸੀਗੇ ਜਦ ਰਹਿੰਦੇ, ਇਹਨੇ 1980 'ਚ ਹੀ ਕੈਮਰਾ ਲਿਆਂਦਾ ਸੀ ਸਟਿੱਲ ਵਾਲਾ।
ਹਾਂਜੀ।
ਮੇਰੇ ਕੋਲ ਮੇਰੀਆਂ ਪੁਰਾਣੀਆਂ 4 ਸਾਲ ਦੇ ਦੀ, ਮੇਰੀ 5 ਸਾਲ ਦੇ ਦੀ, 8 ਸਾਲ ਦੇ, ਮੇਰੇ ਕੋਲ ਪੁਰਾਣੀਆਂ ਫੋਟੋਆਂ ਸਾਰੀਆਂ ਪਈਆਂ।
ਹਾਂ। ਹਾਂਜੀ।
ਹਾਂ।